ਹੁਣ ਭਾਈ ਲਹਿਣੇ ਦੀ ਭਾਵਨਾ, ਭਾਈ ਲਹਿਣੇ ਦਾ ਭਰੋਸਾ ਤੱਕੋ, ਉਹਦੇ ਹੱਥ ਜੁੜ ਗਏ, ਅੱਖਾਂ ਵਿੱਚੋਂ ਵੈਰਾਗ ਦੇ ਅਥਰੂ ਵਹਿ ਤੁਰੇ। ਮਹਾਰਾਜ ਫਿਰ ਕਹਿੰਦੇ ਨੇ, ਭਾਈ ਲਹਿਣਿਆ, ਜੇ ਇਹ ਚਾਦਰਾਂ ਕੱਲ ਧੋਤੀਆਂ ਸੀ, ਤੁਸਾਂ ਦੱਸ ਦੇਣਾ ਸੀ, ਤੁਸੀਂ ਦੱਸ ਦੇਣਾ ਸੀ। ਭਾਈ ਲਹਿਣਾ ਕਹਿਣ ਲੱਗਾ, ਮਹਾਰਾਜ, ਜਿਹੜੀਆਂ ਚਾਦਰਾਂ ਮੇਰੇ ਗੁਰੂ ਨਾਨਕ ਦੇਵ ਜੀ ਦੀ ਨਜ਼ਰ ਵਿੱਚ ਮੈਲੀਆਂ ਨੇ, ਮੈਂ ਕਿਵੇਂ ਕਹਿ ਦਿਆਂ ਉਹ ਕੱਲ ਧੋਤੀਆਂ? ਮਹਾਰਾਜ, ਮੈਂ ਤਾਂ ਹੁਕਮ ਨੂੰ ਮੰਨਣਾ ਹੈ। ਮਹਾਰਾਜ, ਤੁਹਾਡੇ ਹੁਕਮ ਦੇ ਅੰਦਰ ਮੈਂ ਰਹਿਣਾ ਹੈ। ਸਤਿਗੁਰੂ, ਜਿਹੜੀਆਂ ਚਾਦਰਾਂ ਤੁਹਾਡੀਆਂ ਨਜ਼ਰਾਂ ਵਿੱਚ ਮੈਲੀਆਂ ਨੇ, ਕਿਵੇਂ ਕਹਿ ਦਿਆਂ ਉਹ ਕੱਲ ਧੋਤੀਆਂ? ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣੇ ਨੂੰ ਗਲਵੱਕੜੀ ਵਿੱਚ ਲਿਆ, ਸੀਨੇ ਨਾਲ ਲਾਇਆ, ਸਿਰ ਤੇ ਪਿਆਰ ਦਿੱਤਾ। ਭਾਈ ਲਹਿਣਿਆ, ਇੱਕ ਕਦਮ ਹੋਰ ਅੱਗੇ ਵੱਧ ਗਏ।